ਉਹ ਮੇਰੇ ਹਲਕੇ ਦੇ ਗੁਰਦੁਆਰਾ ਕਮੇਟੀਆਂ ਨੇ ਬੁਲਾਇਆ ਸੀ ਕਿ ਸੰਗਤ ਜਾ ਕੇ ਜਵਾਬ ਦਿਓ ਕਿ ਤੁਸੀਂ ਗੁਰੂ ਨਾਲੋਂ ਕਿ ਤੁਸੀਂ ਗੁਰੂਵਾਲ ਪਿੱਟ ਕਰਨ ਵਾਲਿਓ ਕਿਉਂਕਿ ਜੋ ਅਕਾਲ ਤਖਤ ਸਾਹਿਬ ਦੇ ਸਿਧਾਂਤ 'ਤੇ ਹਮਲਾ ਪਹਿਲੀ ਵਾਰੀ ਹਮਲਾ ਹੋਇਆ ਹੈ ਅੱਗੇ ਇਮਾਰਤਾਂ 'ਤੇ ਹਮਲਾ ਹੁੰਦਾ ਰਿਹਾ ਹੈ ਪਰ ਸਿੱਖ ਸਿਧਾਂਤ ਤੇ ਅਕਾਲ ਤਖਤ ਸਾਹਿਬ ਦੇ ਸਿਧਾਂਤ 'ਤੇ ਪਹਿਲੀ ਵਾਰੀ ਹਮਲਾ ਹੋਇਆ ਤੇ ਮੈਂ ਸੰਗਤ ਨੂੰ ਕਿਹਾ ਵੀ ਤੁਸੀਂ ਮੈਨੂੰ ਚੁਣ ਕੇ ਭੇਜਿਆ ਇਹ ਸ਼ਕਤੀ ਤੁਹਾਡੀ ਹੈ ਮੈਂ ਤੁਹਾਡੀ ਸ਼ਕਤੀ ਦੇ ਨਾਲ ਖੜਾਂਗਾ ਤੇ ਮੈਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਤ ਹੋਊਗਾ ਗੁਰੂ ਦੇਵਾਲ ਮੁਖ ਕਰਕੇ ਖੜੂਗਾ ਤੇ ਜੋ ਹੋਇਆ ਗਲਤ ਹੋਇਆ ਸਿੱਖ ਸਿਧਾਂਤਾਂ ਦੇ ਧੱਜੀਆਂ ਉਡਾਈਆਂ ਨੇ ਤੇ ਸਾਡੀ ਉਹਨਾਂ ਨੂੰ ਬੇਨਤੀ ਹੈ ਅਸੀਂ ਮੈਂ ਇੱਕ ਸੈਂਡਵਿਚ ਰੈਮਤ ਦੇ ਉੱਪਰ ਅਸੀਂ ਜਰਨਲ ਉਸ ਮਤਾ ਭੇਜੂਗਾ ਮੈਂ ਕਿ ਜਿਹੜਾ ਇਹ ਜਰਨਲ ਉਸ ਵਿਚਾਰਾ ਜਾਵੇ ਇਹ ਜਿਹੜਾ ਮੋਤਾ ਸਿੰਘ ਸਾਹਿਬਾਨ ਦਾ ਤੇ ਉਹਨੂੰ ਮਤਨ ਨੂੰ ਰੱਦ ਕਰਾਵਾਂਗੇ ਤੇ ਸਿੰਘ ਸਾਹਿਬਾਨ ਨੂੰ ਦੁਬਾਰਾ ਬਹਾਲ ਕਰਾਵਾਂਗੇ ਉਹ ਲੋਕ ਨੇ ਜਿਹੜੇ ਧੱਜੀਆਂ ਡਾ ਰਹੇ ਨੇ ਜਿਹੜੇ ਮੌਜੂਦਾ ਉਹ ਤੇ ਹਾਕਮ ਨੇ ਜਿਹੜੀ ਅੰਤਰਨ ਕਮੇਟੀ ਹੈ ਜਿਹਨਾਂ ਨੂੰ ਸਰਪ੍ਰਸ ਉੱਪਰ ਸੁਖਬੀਰ ਸਿੰਘ ਉਹਨਾਂ ਦੀ ਉਹ ਸਾਰੇ ਜਿਹੜਾ ਹੈਗਾ ਸਿੱਖੀ ਦਾ ਕਹਾਨਾ ਕਰ ਰਹੇ ਨੇ ਤੇ ਇਹ ਕਿਤਨਾ ਕਿਤੇ ਜਵਾਬ ਸਾਨੂੰ ਦੇਣਾ ਪੈਣਾ ਹੈ ਗੁਰੂ ਕਿਰਪਾ ਕਰੇ ਸੋਝੀ ਬਖਸ਼ੇ ਅਸੀਂ ਗੁਰੂ ਦੇ ਸਨਮੁਖ ਰਹੀਏ ਤੇ ਜੋ ਸਿਧਾਂਤਾਂ ਨੇ ਉਹ ਤੋਂ ਪਰ ਅਸੀਂ ਆਪਾਂ ਪਹਿਰਾ ਦੇ ਕੇ ਆਪਣੀ ਕੌਮ ਦੀ ਚੜ੍ਹਦੀ ਕਲਾ ਕਰੀਏ ਗਲਤ ਹੋਈ ਹੈ ਕਾਨੂੰਨੀ ਵੀ ਗਲਤ ਹੈ ਤੇ ਸੰਗਤ ਦੇ ਤੌਰ ਤੇ ਵੀ ਗਲਤ ਹੈ ਕਿਉਂਕਿ ਮੌਜੂਦਾ ਪ੍ਰਧਾਨ ਸ਼੍ਰੋਣੀ ਕਮੇਟੀ ਅਸਤੀਫਾ ਨਹੀਂ ਬੈਠਾ ਇਹ ਜਿਹੜਾ ਮੈਂਬਰ ਹੈ ਹਰਿਆਣੇ ਦਾ ਰਹਿਣ ਵਾਲਾ ਹੈ ਇਹ ਕੋਆਪਟ ਕੀਤਾ ਹੋਇਆ ਨਾ ਕਿ ਚੁਣਿਆ ਹੋਇਆ ਇਹਨੂੰ ਦਾ ਅਧਿਕਾਰ ਹੀ ਨਹੀਂ ਫੈਸਲਾ ਕਰਨ ਦਾ ਫਿਰ ਅਕਾਲੀ ਦਲ ਨੇ ਆਪ ਦੇ ਆਪ ਇਹ ਮੰਨ ਲਿਆ ਵੀ ਅਸੀਂ ਜਿਹੜਾ ਹੁਕਮਨਾਮਾ ਵੀ ਸਾਡੀ ਉਲੰਘਣਾ ਕੀਤੀ ਹੈ ਪੁੰਦਰ ਸਾਹਿਬ ਨੇ ਆਪ ਇਹ ਮੰਨ ਲਿਆ ਜਿਹੜੀ ਅੱਗੇ ਕਹਿੰਦਾ ਤੇ ਲਿਫਾਫੇ ਚ ਪ੍ਰਧਾਨ ਦੇ ਲਿਫਾਫੇ ਚੋਂ ਨਿਕਲਦਾ ਪ੍ਰਧਾਨ ਅਕਾਲੀ ਦਲ ਦੇ ਚੋਂ ਉਹ ਇਹਨਾਂ ਨੇ ਆਪ ਇਹ ਮੰਨ ਲਿਆ ਕਿਉਂਕਿ ਉੱਥੇ ਜਿਹੜੀ ਸਲਿੱਪ ਆਈ ਹੈ ਕੋਈ ਮਤਾ ਨਹੀਂ ਏਜੰਡਾ ਨਹੀਂ ਪੇਸ਼ ਹੋਇਆ ਉਹ ਸਲਿੱਪ ਆਈ ਹੈ ਉਹਦੇ ਚ ਕਹਿੰਦਾ ਵੀ ਆਪਾਸ ਕਰ ਦਿਓ ਗੱਲ ਖਤਮ ਇਸ ਕਰਕੇ 2 2.5 ਘੰਟੇ ਬਾਅਦ ਜਦੋਂ ਇਹ ਕਾਰਵਾਈ ਹੋਈ ਹੈ ਉੱਥੇ ਨਾ ਗੁਰੂਗ੍ਰੰਥ ਸਾਹਿਬ ਸੀ ਨਾ ਗੁਰੂ ਪੰਥ ਸੀ ਕਿਸਕਰ ਸਾਹਿਬ ਉਸ ਤੋਂ ਬਾਅਦ ਉਹਦੀ ਜਿਹੜੀ ਪੱਗ ਦੀ ਹੋਈ ਆ ਉਹ ਇੱਕ ਜਿੱਥੇ ਅਖੰਡ ਪਾਠ ਸਾਹਿਬ ਹੋ ਰਿਹਾ ਸੀ ਉੱਥੇ ਜਾ ਕੇ ਉਹ ਪੱਗ ਧਰੀ ਗਈ ਅਸਰ ਤੇ ਜਿਹੜੀ ਕਿ ਅਖੰਡ ਪਾਠ ਚੱਲਦੇ ਮਰਯਾਦਾ ਦੀ ਬਿਲਕੁਲ ਲੰਗੜਾ ਟੋਟਲੀ ਤੇ 2 ਘੰਟੇ ਬਾਅਦ ਸ਼੍ਰੀ ਆਪਣਾ ਸਚਕੰਡ ਸਾਹਿਬ ਦਰਬਾਰ ਸਾਹਿਬ ਤੋਂ ਜੋ ਹੁਕਮ ਆਇਆ ਨਾਮਾ ਆਇਆ ਉਹ ਸਾਰੇ ਪਾਈਆਂ ਨੂੰ ਮੇਰੀ ਬੇਨਤੀ ਆ ਵੀ ਆਪੜਾ ਤੁਸੀਂ ਦੇਖੋ ਉਹਦੇ ਵਿੱਚ ਫੈਸਲਾ ਮੈਂ ਨੋਟ ਕੀਤਾ ਹੋਇਆ ਉਹਦੇ ਵਿੱਚ ਫੈਸਲਾ ਵਾਹਿਗੁਰੂ ਨੇ ਆਪ ਕਰਤਾ ਵੀ ਇਹਨਾਂ ਦਾ ਕੀ ਹਾਲ ਹੋਣਾ ਹੈ